ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਪਾਂ ਡਾਕਟਰ ਮਲਕੀਅਤ ਸਿੰਘ ਸੈਣੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਲਾਲ ਸ਼ਿਕਰੇ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਡਾਕਟਰ ਮਲਕੀਅਤ ਸਿੰਘ ਸੈਣੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਲਾਲ ਸ਼ਿਕਰੇ ਬਾਰੇ ਗੱਲ ਕਰਾਂਗੇ।
ਆਪਣੀ ਤੇਜ਼ ਅਤੇ ਲੰਮੀ ਪਰਵਾਜ਼, ਖੁੱਲ੍ਹੇ ਸੁਭਾਅ, ਨਿੱਡਰ ਤਬੀਅਤ ਅਤੇ ਬੁਲੰਦ ਹੌਸਲੇ ਸਦਕਾ ਸਾਰੀ ਦੁਨੀਆ ਵਿੱਚ ਵਿਚਰਨ ਵਾਲਾ ਇਹ ਗੁਲਾਬ ਚਸ਼ਮ ਸ਼ਿਕਾਰੀ ਪਰਿੰਦਾ ਪੰਜਾਬ ਦੀ ਧਰਤੀ ਲਈ ਵੀ ਕਿਸੇ ਪੱਖੋਂ ਓਪਰਾ ਜਾਂ ਬੇਗਾਨਾ ਨਹੀਂ।
ਆਪਣੀ ਤੇਜ਼ ਅਤੇ ਲੰਮੀ ਪਰਵਾਜ਼, ਖੁੱਲ੍ਹੇ ਸੁਭਾਅ, ਨਿੱਡਰ ਤਬੀਅਤ ਅਤੇ ਬੁਲੰਦ ਹੌਸਲੇ ਸਦਕਾ ਸਾਰੀ ਦੁਨੀਆ ਵਿੱਚ ਵਿਚਰਨ ਵਾਲਾ ਇਹ ਗੁਲਾਬ ਚਸ਼ਮ ਸ਼ਿਕਾਰੀ ਪਰਿੰਦਾ ਪੰਜਾਬ ਦੀ ਧਰਤੀ ਲਈ ਵੀ ਕਿਸੇ ਪੱਖੋਂ ਓਪਰਾ ਜਾਂ ਬੇਗਾਨਾ ਨਹੀਂ।
ਇਹ ਠੀਕ ਹੈ ਕਿ ਜ਼ਿਆਦਾਤਰ ਇਹ ਪਹਾੜੀ ਇਲਾਕਿਆਂ ਵਿੱਚ ਰਹਿਣ ਨੂੰ ਤਰਜੀਹ ਦਿੰਦਾ ਹੈ, ਪਰ ਮੈਦਾਨਾਂ ਨਾਲ ਤੇ ਖ਼ਾਸ ਕਰਕੇ ਪੰਜਾਬ ਦੀ ਸਰਸਬਜ਼ ਜ਼ਮੀਂ ਨਾਲ ਵੀ ਇਸਨੂੰ ਓਨਾ ਹੀ ਮੋਹ ਹੈ।
ਇਹ ਠੀਕ ਹੈ ਕਿ ਜ਼ਿਆਦਾਤਰ ਇਹ ਪਹਾੜੀ ਇਲਾਕਿਆਂ ਵਿੱਚ ਰਹਿਣ ਨੂੰ ਤਰਜੀਹ ਦਿੰਦਾ ਹੈ, ਪਰ ਮੈਦਾਨਾਂ ਨਾਲ ਤੇ ਖ਼ਾਸ ਕਰਕੇ ਪੰਜਾਬ ਦੀ ਸਰਸਬਜ਼ ਜ਼ਮੀਂ ਨਾਲ ਵੀ ਇਸਨੂੰ ਓਨਾ ਹੀ ਮੋਹ ਹੈ।
ਮੋਹ ਹੈ, ਲਗਾਓ ਹੈ।
ਮੋਹ ਹੈ, ਲਗਾਓ ਹੈ।
ਕੱਦ-ਕਾਠ ਵਿੱਚ ਤਕਰੀਬਨ ਘੁੱਗੀ ਕੁ ਜਿੱਡਾ, ਪਰ ਹੱਦ ਦਰਜੇ ਦਾ ਸੋਹਲਾ, ਚੁਕੰਨਾ ਤੇ ਤੇਜ਼-ਤਰਾਰ ਇਹ ਹੁਸੀਨ ਪੰਛੀ ਆਪਣੇ ਰੰਗ-ਰੂਪ, ਡੀਲ-ਡੌਲ ਅਤੇ ਵੱਖਰੇ ਸੁਭਾਅ ਕਰਕੇ ਆਪਣੇ ਬਾਕੀ ਕੁਨਬੇ ਵਿੱਚੋਂ ਸਹਿਜੇ ਹੀ ਪਹਿਚਾਣਿਆ ਜਾ ਸਕਦਾ ਹੈ।
ਕੱਦ-ਕਾਠ ਵਿੱਚ ਤਕਰੀਬਨ ਘੁੱਗੀ ਕੁ ਜਿੱਡਾ, ਪਰ ਹੱਦ ਦਰਜੇ ਦਾ ਸੋਹਲਾ, ਚੁਕੰਨਾ ਤੇ ਤੇਜ਼-ਤਰਾਰ ਇਹ ਹੁਸੀਨ ਪੰਛੀ ਆਪਣੇ ਰੰਗ-ਰੂਪ, ਡੀਲ-ਡੌਲ ਅਤੇ ਵੱਖਰੇ ਸੁਭਾਅ ਕਰਕੇ ਆਪਣੇ ਬਾਕੀ ਕੁਨਬੇ ਵਿੱਚੋਂ ਸਹਿਜੇ ਹੀ ਪਹਿਚਾਣਿਆ ਜਾ ਸਕਦਾ ਹੈ।
ਲੰਬੇ ਖੰਭ, ਲੰਮੀ-ਚੌੜੀ ਅਤੇ ਸਿਰੇ ਤੋਂ ਗੋਲ ਪੂੰਛ, ਨੁਕੀਲੀ ਅਤੇ ਮੁੜਵੀਂ ਚੁੰਝ, ਤਿੱਖੇ ਖਰਵੇ ਅਤੇ ਮਜ਼ਬੂਤ ਪੰਜੇ ਅਤੇ ਅੱਖਾਂ ਦੀਆਂ ਪੀਲੀਆਂ ਪੁਤਲੀਆਂ ਇਸ ਦੀ ਪਹਿਚਾਣ ਵਿੱਚ ਕੋਈ ਸ਼ੱਕ ਨਹੀਂ ਰਹਿਣ ਦਿੰਦੇ।
ਲੰਬੇ ਖੰਭ, ਲੰਮੀ-ਚੌੜੀ ਅਤੇ ਸਿਰੇ ਤੋਂ ਗੋਲ ਪੂੰਛ, ਨੁਕੀਲੀ ਅਤੇ ਮੁੜਵੀਂ ਚੁੰਝ, ਤਿੱਖੇ ਖਰਵੇ ਅਤੇ ਮਜ਼ਬੂਤ ਪੰਜੇ ਅਤੇ ਅੱਖਾਂ ਦੀਆਂ ਪੀਲੀਆਂ ਪੁਤਲੀਆਂ ਇਸ ਦੀ ਪਹਿਚਾਣ ਵਿੱਚ ਕੋਈ ਸ਼ੱਕ ਨਹੀਂ ਰਹਿਣ ਦਿੰਦੇ।
ਨਰ ਅਤੇ ਮਾਦਾ ਦੇ ਰੰਗ ਕਾਫ਼ੀ ਅੱਡਰੇ ਹੋਣ ਕਰਕੇ ਪਹਿਲੀ ਨਜ਼ਰੇ ਤਾਂ ਇਹ ਪਤੀ-ਪਤਨੀ ਦੇ ਰੂਪ ਵਿੱਚ ਕਬੂਲਣੇ ਹੀ ਔਖੇ ਲੱਗਦੇ ਹਨ।
ਨਰ ਅਤੇ ਮਾਦਾ ਦੇ ਰੰਗ ਕਾਫ਼ੀ ਅੱਡਰੇ ਹੋਣ ਕਰਕੇ ਪਹਿਲੀ ਨਜ਼ਰੇ ਤਾਂ ਇਹ ਪਤੀ-ਪਤਨੀ ਦੇ ਰੂਪ ਵਿੱਚ ਕਬੂਲਣੇ ਹੀ ਔਖੇ ਲੱਗਦੇ ਹਨ।
ਪਰ ਇਹ ਜਾਣਦਿਆਂ ਹੋਇਆਂ ਕਿ ਪੰਛੀਆਂ ਵਿੱਚ ਨਰ ਅਤੇ ਮਾਦਾ ਦੇ ਰੰਗ-ਰੂਪ ਅਤੇ ਕੱਦ-ਕਾਠ ਆਮ ਹੀ ਇੱਕ ਦੂਜੇ ਤੋਂ ਵੱਖਰੇ ਹੁੰਦੇ ਹਨ, ਇਹਨਾਂ 'ਤੇ ਵੀ ਸ਼ੱਕ ਦੀ ਨਜ਼ਰ ਨਹੀਂ ਰਹਿਣ ਦਿੰਦੇ।
ਪਰ ਇਹ ਜਾਣਦਿਆਂ ਹੋਇਆਂ ਕਿ ਪੰਛੀਆਂ ਵਿੱਚ ਨਰ ਅਤੇ ਮਾਦਾ ਦੇ ਰੰਗ-ਰੂਪ ਅਤੇ ਕੱਦ-ਕਾਠ ਆਮ ਹੀ ਇੱਕ ਦੂਜੇ ਤੋਂ ਵੱਖਰੇ ਹੁੰਦੇ ਹਨ, ਇਹਨਾਂ 'ਤੇ ਵੀ ਸ਼ੱਕ ਦੀ ਨਜ਼ਰ ਨਹੀਂ ਰਹਿਣ ਦਿੰਦੇ।
ਨਰ ਦਾ ਸਿਰ, ਗਿੱਚੀ, ਗਲਾ ਅਤੇ ਪੂੰਛ ਹਲਕੀ ਸੁਆਹ ਰੰਗੀ ਭਾਅ ਮਾਰਦੇ ਹਨ, ਜਦੋਂ ਕਿ ਉੱਡਣ ਵਾਲੇ ਖੰਭਾਂ ਦੇ ਮੁੱਢਲੇ ਅੱਧ ਹਿੱਸੇ ਵਿੱਚ ਲਾਲ ਤੋਂ ਗੇਰੂਏ ਰੰਗ ਦੀ ਭਾਅ ਮਾਰਦੀ ਧਰਾਤਲ 'ਤੇ ਕਾਫ਼ੀ ਗੂੜ੍ਹੇ ਸੰਘਣੇ ਅਤੇ ਪਾਲਾਂ ਵਿੱਚ ਤਰਤੀਬੇ ਹੋਏ ਕਾਲੇ ਨਿਸ਼ਾਨ ਹੁੰਦੇ ਹਨ।
ਨਰ ਦਾ ਸਿਰ, ਗਿੱਚੀ, ਗਲਾ ਅਤੇ ਪੂੰਛ ਹਲਕੀ ਸੁਆਹ ਰੰਗੀ ਭਾਅ ਮਾਰਦੇ ਹਨ, ਜਦੋਂ ਕਿ ਉੱਡਣ ਵਾਲੇ ਖੰਭਾਂ ਦੇ ਮੁੱਢਲੇ ਅੱਧ ਹਿੱਸੇ ਵਿੱਚ ਲਾਲ ਤੋਂ ਗੇਰੂਏ ਰੰਗ ਦੀ ਭਾਅ ਮਾਰਦੀ ਧਰਾਤਲ 'ਤੇ ਕਾਫ਼ੀ ਗੂੜ੍ਹੇ ਸੰਘਣੇ ਅਤੇ ਪਾਲਾਂ ਵਿੱਚ ਤਰਤੀਬੇ ਹੋਏ ਕਾਲੇ ਨਿਸ਼ਾਨ ਹੁੰਦੇ ਹਨ।
ਉੱਡਣ ਵਾਲੇ ਖੰਭਾਂ ਦਾ ਬਾਹਰੀ ਅੱਧਾ ਹਿੱਸਾ ਕਾਲਾ ਹੁੰਦਾ ਹੈ।
ਉੱਡਣ ਵਾਲੇ ਖੰਭਾਂ ਦਾ ਬਾਹਰੀ ਅੱਧਾ ਹਿੱਸਾ ਕਾਲਾ ਹੁੰਦਾ ਹੈ।
ਗਲਾ ਤੇ ਹੇਠੋਂ ਸਾਰੇ ਦਾ ਸਾਰਾ ਬਦਨ ਹਲਕੇ ਪੀਲੇ, ਚਿੱਟੇ ਅਤੇ ਅਸਮਾਨੀ ਅਸਮਾਨੀ ਦਾ ਮਿਸ਼ਰਣ ਹੁੰਦਾ ਹੈ, ਜਿਸ ਵਿੱਚ ਬੇਗਿਣਤ ਕਤਾਰਾਂ ਵਿੱਚ ਗੁੰਦੇ ਹੋਏ ਕਾਲੇ ਟਿਮਕਣੇ ਹੁੰਦੇ ਹਨ।
ਗਲਾ ਤੇ ਹੇਠੋਂ ਸਾਰੇ ਦਾ ਸਾਰਾ ਬਦਨ ਹਲਕੇ ਪੀਲੇ, ਚਿੱਟੇ ਅਤੇ ਅਸਮਾਨੀ ਅਸਮਾਨੀ ਦਾ ਮਿਸ਼ਰਣ ਹੁੰਦਾ ਹੈ, ਜਿਸ ਵਿੱਚ ਬੇਗਿਣਤ ਕਤਾਰਾਂ ਵਿੱਚ ਗੁੰਦੇ ਹੋਏ ਕਾਲੇ ਟਿਮਕਣੇ ਹੁੰਦੇ ਹਨ।
ਅੱਖਾਂ ਦੇ ਹੇਠਾਂ ਮੁੱਛਨੁਮਾ ਕਾਲੀ ਧਾਰੀ ਇਉਂ ਜਾਪਦੀ ਹੈ ਜਿਵੇਂ ਕਿਸੇ ਅਣਜਾਣ ਦੇ ਹੱਥੋਂ ਸੁਰਮੇ ਵਾਲੀ ਸਲਾਈ ਤਿਲਕ ਕੇ ਤਿਲਕ ਕੇ ਗੱਲ੍ਹਾਂ 'ਤੇ ਲੱਗ ਗਈ ਹੋਵੇ।
ਅੱਖਾਂ ਦੇ ਹੇਠਾਂ ਮੁੱਛਨੁਮਾ ਕਾਲੀ ਧਾਰੀ ਇਉਂ ਜਾਪਦੀ ਹੈ ਜਿਵੇਂ ਕਿਸੇ ਅਣਜਾਣ ਦੇ ਹੱਥੋਂ ਸੁਰਮੇ ਵਾਲੀ ਸਲਾਈ ਤਿਲਕ ਤਿਲਕ ਕੇ ਗੱਲ੍ਹਾਂ 'ਤੇ ਲੱਗ ਗਈ ਹੋਵੇ।
ਮਾਦਾ ਵਿੱਚ ਸਿਰ, ਗਲਾ ਅਤੇ ਉੱਡਣ ਵਾਲੇ ਖੰਭਾਂ ਦਾ ਮੁੱਢਲਾ ਅੱਧਾ ਹਿੱਸਾ ਗੇਰੂਏ ਰੰਗ ਹੁੰਦੇ ਹਨ, ਜਿਸ ਉੱਪਰ ਮੋਟੇ ਕਾਲੇ ਟਿਮਕਣਿਆਂ ਦੀ ਕਾਫ਼ੀ ਭਰਮਾਰ ਹੁੰਦੀ ਹੈ।
ਮਾਦਾ ਵਿੱਚ ਸਿਰ, ਗਲਾ ਅਤੇ ਉੱਡਣ ਵਾਲੇ ਖੰਭਾਂ ਦਾ ਮੁੱਢਲਾ ਅੱਧਾ ਹਿੱਸਾ ਗੇਰੂਏ ਰੰਗ ਹੁੰਦੇ ਹਨ, ਜਿਸ ਉੱਪਰ ਮੋਟੇ ਕਾਲੇ ਟਿਮਕਣਿਆਂ ਦੀ ਕਾਫ਼ੀ ਭਰਮਾਰ ਹੁੰਦੀ ਹੈ।
ਲਾਲ ਪੂੰਛ ਵੀ ਅੱਠ-ਨੌਂ ਕਾਲੀਆਂ ਧਾਰੀਆਂ ਹੁੰਦੀਆਂ ਹਨ।
ਲਾਲ ਪੂੰਛ ਵੀ ਅੱਠ-ਨੌਂ ਕਾਲੀਆਂ ਧਾਰੀਆਂ ਮਾਦਾ ਦਾ ਵਦਨ ਹੇਠੋਂ ਤਕਰੀਬਨ ਨਰ ਵਰਗਾ ਹੀ ਹੁੰਦਾ ਹੈ, ਫ਼ਰਕ ਸਿਰਫ਼ ਇਤਨਾ ਕਿ ਕਾਲੇ ਟਿਮਕਣਿਆਂ ਦੀ ਗਿਣਤੀ ਜ਼ਰਾ ਜ਼ਿਆਦਾ ਹੁੰਦੀ ਹੈ।
ਹਨ। ਮਾਦਾ ਦਾ ਵਜ਼ਨ ਹੇਠੋਂ ਤਕਰੀਬਨ ਨਰ ਵਰਗਾ ਹੀ ਹੁੰਦਾ ਹੈ, ਫ਼ਰਕ ਸਿਰਫ਼ ਇਤਨਾ ਕਿ ਕਾਲੇ ਟਿਮਕਣਿਆਂ ਦੀ ਗਿਣਤੀ ਜ਼ਰਾ ਜ਼ਿਆਦਾ ਹੁੰਦੀ ਹੈ।
ਲਾਲ ਸ਼ਿਕਰਾ ਰੋਜ਼ਮੱਰਾ ਜ਼ਿੰਦਗੀ ਵਿੱਚ ਆਮ ਕਰਕੇ ਖ਼ਾਮੋਸ਼ ਰਹਿੰਦਾ ਹੈ, ਪਰ ਕਦੇ-ਕਦਾਈਂ ਕਾਫ਼ੀ ਕੰਨ-ਪਾੜਵੀਂ, ਚੀਖਵੀਂ ਅਤੇ ਗੂੰਜਵੀਂ 'ਕੀ ਕੀ ਕੀ ਕੀ" ਦੀ ਆਵਾਜ਼ ਕੱਢਦਾ ਹੈ।
ਲਾਲ ਸ਼ਿਕਰਾ ਰੋਜ਼ਮੱਰਾ ਜ਼ਿੰਦਗੀ ਵਿੱਚ ਆਮ ਕਰਕੇ ਖ਼ਾਮੋਸ਼ ਰਹਿੰਦਾ ਹੈ, ਪਰ ਕਦੇ-ਕਦਾਈਂ ਕਾਫ਼ੀ ਕੰਨ ਪਾੜਵੀਂ, ਚੀਖਵੀਂ ਅਤੇ ਗੂੰਜਵੀਂ "ਕੀ, ਕੀ, ਕੀ, ਕੀ" ਦੀ ਆਵਾਜ਼ ਕੱਢਦਾ ਹੈ।
ਆਮ ਕਰਕੇ ਨਰ ਅਤੇ ਮਾਦਾ ਇਕੱਲੇ-ਇਕੱਲੇ ਹੀ ਵਿਚਰਦੇ ਹਨ, ਜਿਵੇਂ ਇੱਕ ਦੂਸਰੇ ਨਾਲ ਰੁੱਸੇ ਹੋਏ ਜਾਂ ਨਾਰਾਜ਼ ਹੋਣ।
ਆਮ ਕਰਕੇ ਨਰ ਅਤੇ ਮਾਦਾ ਇਕੱਲੇ-ਇਕੱਲੇ ਹੀ ਵਿਚਰਦੇ ਹਨ, ਜਿਵੇਂ ਇੱਕ ਦੂਸਰੇ ਨਾਲ ਰੁੱਸੇ ਹੋਏ ਜਾਂ ਨਾਰਾਜ਼ ਹੋਣ।
ਪਰ ਕਦੇ-ਕਦਾਈਂ ਤੇ ਖ਼ਾਸ ਕਰਕੇ ਪ੍ਰਜਨਨ ਰੁੱਤੇ ਜੋੜਿਆਂ ਦੇ ਰੂਪ ਵਿੱਚ ਵੀ ਨਜ਼ਰੀਂ ਪੈਂਦੇ ਹਨ।
ਪਰ ਕਦੇ-ਕਦਾਈਂ ਤੇ ਖ਼ਾਸ ਕਰਕੇ ਪ੍ਰਜਨਨ ਰੁੱਤੇ ਜੋੜਿਆਂ ਦੇ ਰੂਪ ਵਿੱਚ ਵੀ ਨਜ਼ਰੀਂ ਪੈਂਦੇ ਹਨ।
ਇਸ ਦੀ ਸ਼ਿਕਾਰ ਕਰਨ ਦੀ ਵਿਧੀ ਬਾਕੀ ਸ਼ਿਕਾਰੀ ਪੰਛੀਆਂ ਤੇ ਖ਼ਾਸ ਕਰਕੇ ਸ਼ਿਕਰਿਆਂ ਦੀਆਂ ਹੋਰ ਪ੍ਰਜਾਤੀਆਂ ਨਾਲੋਂ ਕਾਫ਼ੀ ਅਲੱਗ ਹੈ।
ਇਸ ਦੀ ਸ਼ਿਕਾਰ ਕਰਨ ਦੀ ਵਿਧੀ ਬਾਕੀ ਸ਼ਿਕਾਰੀ ਪੰਛੀਆਂ ਤੇ ਖ਼ਾਸ ਕਰਕੇ ਸ਼ਿਕਰਿਆਂ ਦੀਆਂ ਹੋਰ ਪ੍ਰਜਾਤੀਆਂ ਨਾਲੋਂ ਕਾਫ਼ੀ ਅਲੱਗ ਹੈ।
ਸ਼ਿਕਾਰ ਦੀ ਤਲਾਸ਼ ਵਿੱਚ ਪਹਿਲਾਂ ਤਾਂ ਇਹ ਆਪਣੀਆਂ ਸ਼ਿਕਾਰਗਾਹਾਂ ਵਿੱਚ ਕਾਫ਼ੀ ਉਚਾਈ 'ਤੇ ਮੰਡਰਾਉਂਦੇ ਸਮੇਂ ਡੂੰਘੀ ਡੂੰਘੀ ਨੀਝ ਨਾਲ ਇਲਾਕੇ ਦੀ ਘੋਖ-ਪੜਤਾਲ ਕਰਦਾ ਹੈ।
ਸ਼ਿਕਾਰ ਦੀ ਤਲਾਸ਼ ਵਿੱਚ ਪਹਿਲਾਂ ਤਾਂ ਇਹ ਆਪਣੀਆਂ ਸ਼ਿਕਾਰਗਾਹਾਂ ਵਿੱਚ ਕਾਫ਼ੀ ਉਚਾਈ 'ਤੇ ਮੰਡਰਾਉਂਦੇ ਸਮੇਂ ਡੂੰਘੀ ਨੀਝ ਨਾਲ ਇਲਾਕੇ ਦੀ ਘੋਖ-ਪੜਤਾਲ ਕਰਦਾ ਹੈ।
ਸ਼ਿਕਾਰ ਚੂਹੇ, ਡੱਡੂ, ਵੱਡੇ ਕੀੜੇ, ਕਿਰਲੀਆਂ, ਛੋਟੇ ਪੰਛੀ ਨਜ਼ਰੀਂ ਪੈਂਦਿਆਂ ਹੀ ਇੱਕਦਮ ਸਿੱਧਾ ਹੇਠਾਂ ਨੂੰ ਆਉਂਦਾ ਹੈ, ਫੇਰ ਰੁਕਦਾ ਹੈ, ਮੰਡਰਾਉਂਦਾ ਹੈ, ਦੇਖਦਾ ਹੈ ਅਤੇ ਹੋਰ ਹੇਠਾਂ ਨੂੰ ਆਉਂਦਾ ਹੈ ਅਤੇ ਅਖ਼ੀਰ ਵਿੱਚ ਅਚੇਤਾ ਵਾਰ ਕਰਨ ਤੋਂ ਪਹਿਲਾਂ ਇੱਕ ਵਾਰ ਫੇਰ ਰੁਕਦਾ ਹੈ, ਪੂਰੀ ਤਰ੍ਹਾਂ ਜਾਇਜ਼ਾ ਲੈਂਦਾ ਹੈ ਤੇ ਆਖ਼ਰਕਾਰ ਸ਼ਿਕਾਰ ਉੱਪਰ ਝਪਟ ਪੈਂਦਾ ਹੈ।
ਸ਼ਿਕਾਰ ਚੂਹੇ, ਡੱਡੂ, ਵੱਡੇ ਕੀੜੇ, ਕਿਰਲੀਆਂ, ਛੋਟੇ ਪੰਛੀ ਨਜ਼ਰੀਂ ਪੈਂਦਿਆਂ ਹੀ ਇੱਕਦਮ ਸਿੱਧਾ ਹੇਠਾਂ ਨੂੰ ਆਉਂਦਾ ਹੈ, ਫੇਰ ਰੁਕਦਾ ਹੈ, ਮੰਡਰਾਉਂਦਾ ਹੈ, ਦੇਖਦਾ ਹੈ ਅਤੇ ਹੋਰ ਹੇਠਾਂ ਨੂੰ ਆਉਂਦਾ ਹੈ ਅਤੇ ਅਖ਼ੀਰ ਵਿੱਚ ਅਚਿੰਤਾ ਵਾਰ ਕਰਨ ਤੋਂ ਪਹਿਲਾਂ ਇੱਕ ਵਾਰ ਫੇਰ ਰੁਕਦਾ ਹੈ, ਪੂਰੀ ਤਰ੍ਹਾਂ ਜਾਇਜ਼ਾ ਲੈਂਦਾ ਹੈ ਤੇ ਆਖ਼ਰਕਾਰ ਸ਼ਿਕਾਰ ਉੱਪਰ ਝਪਟ ਪੈਂਦਾ ਹੈ।
ਇਸ ਦੀਆਂ ਸ਼ਿਕਾਰਗਾਹਾਂ ਵਿੱਚ ਖੁੱਲ੍ਹੇ ਮੈਦਾਨ, ਹਰੀਆਂ-ਭਰੀਆਂ ਵਾਦੀਆਂ, ਛੋਟੀਆਂ-ਛੋਟੀਆਂ ਝਾੜੀਆਂ ਵਾਲੇ ਜੰਗਲ, ਚੱਟਾਨਾਂ, ਪੱਥਰੀਲੀਆਂ ਢਲਾਣਾਂ ਅਤੇ ਵਾਹੀਯੋਗ ਖੇਤ ਸ਼ਾਮਲ ਹਨ।
ਇਸ ਦੀਆਂ ਸ਼ਿਕਾਰਗਾਹਾਂ ਵਿੱਚ ਖੁੱਲ੍ਹੇ ਮੈਦਾਨ, ਹਰੀਆਂ-ਭਰੀਆਂ ਵਾਦੀਆਂ, ਛੋਟੀਆਂ-ਛੋਟੀਆਂ ਝਾੜੀਆਂ ਵਾਲੇ ਜੰਗਲ, ਚੱਟਾਨਾਂ, ਪੱਥਰੀਲੀਆਂ ਢਲਾਣਾਂ ਅਤੇ ਵਾਹੀਯੋਗ ਖੇਤ ਸ਼ਾਮਲ ਹਨ।
ਨਹਿਰਾਂ, ਦਰਿਆਵਾਂ ਅਤੇ ਝੀਲਾਂ ਦੇ ਕਿਨਾਰੇ ਵੀ ਇਸ ਦੀ ਹੋਂਦ ਤੋਂ ਅਣਜਾਣ ਨਹੀਂ।
ਨਹਿਰਾਂ, ਦਰਿਆਵਾਂ ਅਤੇ ਝੀਲਾਂ ਦੇ ਕਿਨਾਰੇ ਵੀ ਇਸ ਦੀ ਹੋਂਦ ਤੋਂ ਅਣਜਾਣ ਨਹੀਂ।
ਇਸ ਦਾ ਪ੍ਰਜਨਨ ਸਮਾਂ ਜਨਵਰੀ ਤੋਂ ਜੂਨ ਛੇ ਮਹੀਨੇ ਦਾ ਹੁੰਦਾ ਹੈ, ਜਿਸ ਦੌਰਾਨ ਮਾਦਾ ਪਹਾੜੀਆਂ ਜਾਂ ਚੱਟਾਨਾਂ ਦੀਆਂ ਦੰਦੀਆਂ ਜਾਂ ਵਾਧਿਆਂ ਵਿੱਚ ਬਣੇ ਕੁਦਰਤੀ ਛੇਕਾਂ ਜਾਂ ਮਘੋਰਿਆਂ ਵਿੱਚ ਤੀਲੀਆਂ, ਟਾਹਣੀਆਂ ਜਾਂ ਹੋਰ ਕੂੜ-ਕਬਾੜ ਦਾ ਆਲ੍ਹਣਾ ਬਣਾ ਕੇ ਆਂਡਾ ਦਿੰਦੀ ਹੈ।
ਇਸ ਦਾ ਪ੍ਰਜਨਨ ਸਮਾਂ ਜਨਵਰੀ ਤੋਂ ਜੂਨ ਛੇ ਮਹੀਨੇ ਦਾ ਹੁੰਦਾ ਹੈ, ਜਿਸ ਦੌਰਾਨ ਮਾਦਾ ਪਹਾੜੀਆਂ ਜਾਂ ਚੱਟਾਨਾਂ ਦੀਆਂ ਦੰਦੀਆਂ ਜਾਂ ਵਾਧਿਆਂ ਵਿੱਚ ਬਣੇ ਕੁਦਰਤੀ ਛੇਕਾਂ ਜਾਂ ਮਘੋਰਿਆਂ ਵਿੱਚ ਤੀਲੀਆਂ, ਟਾਹਣੀਆਂ ਜਾਂ ਹੋਰ ਕੂੜ-ਕਬਾੜ ਦਾ ਆਲ੍ਹਣਾ ਬਣਾ ਕੇ ਆਂਡਾ ਦਿੰਦੀ ਹੈ।
ਪੰਜਾਬ ਦੀ ਸਰਜ਼ਮੀਂ 'ਤੇ ਲਾਲ ਸ਼ਿਕਰਾ ਅਤੇ ਛੋਟਾ ਲਾਲ ਸ਼ਿਕਰਾ ਪਿਛਲੇ ਪਿਛਲੇ ਕੁਝ ਸਮੇਂ ਤੋਂ ਕਾਫ਼ੀ ਹੱਦ ਤੱਕ ਅਲੋਪ ਹਨ।
ਪੰਜਾਬ ਦੀ ਸਰਜ਼ਮੀਂ 'ਤੇ ਲਾਲ ਸ਼ਿਕਰਾ ਅਤੇ ਛੋਟਾ ਲਾਲ ਸ਼ਿਕਰਾ ਪਿਛਲੇ ਪਿਛਲੇ ਕੁਝ ਸਮੇਂ ਤੋਂ ਕਾਫ਼ੀ ਹੱਦ ਤੱਕ ਅਲੋਪ ਹਨ।
ਚੂਹਿਆਂ, ਡੱਡੂਆਂ ਨੇ ਤਾਂ ਸ਼ਾਇਦ ਇਸ ਗੱਲ ਦਾ ਸ਼ੁਕਰ ਮਨਾਇਆ ਹੋਵੇ, ਪਰ ਪੰਜਾਬੀਆਂ ਲਈ ਇਹ ਕਾਫ਼ੀ ਮੰਦਭਾਗਾ ਹੈ।
ਚੂਹਿਆਂ, ਡੱਡੂਆਂ ਨੇ ਤਾਂ ਸ਼ਾਇਦ ਇਸ ਗੱਲ ਦਾ ਸ਼ੁਕਰ ਮਨਾਇਆ ਹੋਵੇ, ਪਰ ਪੰਜਾਬੀਆਂ ਲਈ ਇਹ ਕਾਫ਼ੀ ਮੰਦਭਾਗਾ ਹੈ।
ਉਹ ਜ਼ਿੰਦਗੀ ਜਿਹੜੀ ਮੁੱਦਤਾਂ ਤੋਂ ਪੰਜਾਬ ਦੀ ਫ਼ਿਜ਼ਾ ਵਿੱਚ ਨਿਧੜਕ ਹੋ ਕੇ ਵਿਚਰਦੀ ਰਹੀ, ਆਖ਼ਰ ਕਿਨਾਰਾ ਕਿਉਂ ਕਰ ਗਈ?
ਉਹ ਜ਼ਿੰਦਗੀ ਜਿਹੜੀ ਮੁੱਦਤਾਂ ਤੋਂ ਪੰਜਾਬ ਦੀ ਫ਼ਿਜ਼ਾ ਵਿੱਚ ਨਿਧੜਕ ਹੋ ਕੇ ਵਿਚਰਦੀ ਰਹੀ, ਆਖ਼ਰ ਕਿਨਾਰਾ ਕਿਉਂ ਕਰ ਗਈ?
ਇਹ ਇੱਕ ਚਿੰਤਾ ਦਾ ਵਿਸ਼ਾ ਹੈ।
ਇਹ ਇੱਕ ਚਿੰਤਾ ਦਾ ਵਿਸ਼ਾ ਹੈ।
ਕਿਸੇ ਮਾਰੂ-ਤੂਫ਼ਾਨ ਦੇ ਆਉਣ ਤੋਂ ਪਹਿਲਾਂ ਵਾਲੀ ਖ਼ਾਮੋਸ਼ੀ।
ਕਿਸੇ ਮਾਰੂ-ਤੂਫ਼ਾਨ ਦੇ ਆਉਣ ਤੋਂ ਪਹਿਲਾਂ ਵਾਲੀ ਖ਼ਾਮੋਸ਼ੀ।
ਸੋ ਧੰਨਵਾਦ ਜੀ।
ਸੋ ਧੰਨਵਾਦ।